Majithia ਦੇ ਵਿਰੁੱਧ ਕੇਸ ਕੇਜਰੀਵਾਲ ਦੀ ਪੰਜਾਬੀਆਂ ਦੇ ਖਿਲਾਫ ਨਫ਼ਰਤ ਦਾ ਇੱਕ ਸਬੂਤ ਹੈ। ਇੱਕ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ ਸੀ, ਇੱਕ ਐਮਰਜੈਂਸੀ ਇਹਨਾਂ ਨੇ, ਉਹਨਾਂ ਨੇ ਐਲਾਨ ਕਰਕੇ ਲਾਈ ਸੀ, ਇਹਨਾਂ ਨੇ ਅਣਐਲਾਨੀ ਐਮਰਜੈਂਸੀ ਲਾ ਦਿੱਤੀ।
Congress ਦੇ ਵਿਚਕਾਰ ਇੱਕ ਵਿਅਕਤੀ ਨੂੰ ਸ਼ਾਮਲ ਕੀਤਾ ਗਿਆ ਸੀ, ਪਰ ਹੁਣ ਉਸ ਨੂੰ ਕੱਢ ਦਿੱਤਾ ਗਿਆ ਹੈ। ਕਾਟੋ ਕਲੇਸ਼ ਜਿਹੜਾ ਕਾਂਗਰਸ ਦਾ ਕਹਿੰਦੇ ਮੁੜ ਤੋਂ ਸ਼ੁਰੂ ਹੋ ਗਿਆ ਹੈ। ਸੰਵਿਧਾਨ ਨੂੰ ਛਿੱਕੇ ਟੰਗ ਕੇ ਅਕਾਲੀ ਲੀਡਰਾਂ ਨੂੰ ਘਰ ਦੇ ਵਿੱਚ ਡੱਕਿਆ ਜਾ ਰਿਹਾ ਹੈ। ਇਹ ਸਾਡਾ ਕਹਿਣਾ ਨਹੀਂ ਹੈ, ਇਹ ਕਹਿਣਾ ਹੈ ਬਿਕਰਮਜੀਤ ਸਿੰਘ ਮਜੀਠੀਏ ਦੇ ਕਰੀਬੀ ਅਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦਾ। ਉਹਨਾਂ ਨੇ ਇਹ ਬਿਆਨ ਉਦੋਂ ਦਿੱਤਾ ਹੈ ਜਿਸ ਸਮੇਂ ਅਕਾਲੀ ਲੀਡਰ ਪ੍ਰਦਰਸ਼ਨ ਕਰਨ ਦੇ ਲਈ ਘਰੋਂ ਬਾਹਰ ਨਿਕਲ ਰਹੇ ਸਨ। ਉਹਨਾਂ ਨੇ ਚੰਡੀਗੜ੍ਹ ਵਿਖੇ ਪਹੁੰਚਣਾ ਸੀ ਅਤੇ ਹਾਈ ਕੋਰਟ ਦੇ ਵਿੱਚ ਜਾ ਕੇ ਆਪਣਾ ਪ੍ਰਦਰਸ਼ਨ ਜਿਹੜਾ ਉਹ ਕਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਘਰ ਦੇ ਵਿੱਚ ਹੀ ਰੋਕ ਲਿੱਤਾ ਜਾਂਦਾ ਹੈ। ਕਈ ਲੀਡਰਾਂ ਨੂੰ ਹਾਊਸ ਅਰੈਸਟ ਕੀਤਾ ਜਾਂਦਾ ਹੈ। ਇਸ ਦੇ ਦਰਮਿਆਨ ਹੀ ਸੁਖਬੀਰ ਬਾਦਲ ਨੂੰ ਵੀ ਰੋਕਿਆ ਜਾਂਦਾ ਹੈ ਅਤੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਕੁਝ ਚਿਰ ਹਿਰਾਸਤ ਦੇ ਵਿੱਚ ਰੱਖਣ ਮਗਰੋਂ ਉਹਨਾਂ ਨੂੰ ਸਭ ਨੂੰ ਛੱਡ ਦਿੱਤਾ ਜਾਂਦਾ, ਪਰ ਜਿਹੜੇ ਦੋਸ਼ ਨੇ ਲਗਾਏ ਜਾ ਰਹੇ ਨੇ ਕਿ ਸੰਵਿਧਾਨ ਨੂੰ ਛਿੱਕੇ ਟੰਗਿਆ ਗਿਆ ਹੈ ਪੰਜਾਬ ਸਰਕਾਰ ਦੇ ਵੱਲੋਂ। ਇਸ ਦਰਮਿਆਨ ਕੀ ਕੀ ਹੁੰਦਾ ਹੈ, ਆਖਰ ਇਸ ਮਾਮਲੇ ਦੇ ਪਿੱਛੇ ਕੀ ਕਾਰਨ ਸੀ, ਇਸ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਾਡੇ ਸੀਨੀਅਰ ਐਡੀਟਰ ਸਤਿੰਦਰ ਮੋਹਨ ਸਿੰਘ ਮੌਜੂਦ ਨੇ। ਸਭ ਤੋਂ ਪਹਿਲਾਂ ਸਰ ਸਵਾਗਤ ਕਰਦਾ ਜੀ।
ਨਮਸਕਾਰ ਜੀ।
ਕਿਵੇਂ ਵੇਖਦੇ ਹੋ ਕੱਲ ਜੋ ਵੀ ਹੋਇਆ ਸਾਰਾ ਅਕਾਲੀ ਦਲ ਲੀਡਰਾਂ ਦੇ ਨਾਲ, ਆਖਰ ਕੀ ਕਾਰਨ ਬਣੇ ਕਿ ਉਹਨਾਂ ਨੂੰ ਹਾਊਸ ਅਰੈਸਟ ਕਰਨਾ ਪਿਆ?
ਸਭ ਤੋਂ ਪਹਿਲਾਂ ਸਾਡੇ DDC online ਦੇ ਜੁੜ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਜਿੱਥੇ ਤੱਕ ਆਪਾਂ ਰੋਜ਼ ਹੀ ਇਸ ਗੱਲ ਦੇ ਵਿਚਾਰ ਕਰਦੇ ਹਾਂ, ਔਰ ਜਿੱਥੇ ਤੱਕ ਕਿਉਂਕਿ ਹੁਣ ਪੰਜਾਬ ਦੇ ਵਿੱਚ ਜਿਹੜੇ ਮੁੱਖ ਤੌਰ ਤੇ ਮੁੱਦੇ ਚੱਲ ਰਹੇ ਨੇ, ਉਹ ਮਜੀਠੀਆ ਤੇ ਕਾਂਗਰਸ ਦੀ ਪਾਟੋਤਾੜ, ਹਰ ਇੱਕ ਦੀ ਨਜ਼ਰ ਇਹਨਾਂ ਚੀਜ਼ਾਂ ਦੇ ਉੱਪਰ ਟਿੱਕੀ ਹੋਈ ਹੈ ਜਾਂ ਫਿਰ ਹੁਣ ਦਲਜੀਤ ਦੋਸਾਂਝ ਆ ਗਿਆ ਨਵਾਂ। ਬਸ ਇਹ ਮੁੱਦਿਆਂ ਦੇ ਉੱਪਰ ਹੀ ਸਾਰੀ ਲੋਕਾਂ ਦਾ ਧਿਆਨ ਬਾਕੀ ਕੰਮਾਂ ਤੋਂ ਹਟਦਾ ਜਾ ਰਿਹਾ। ਜਿੱਥੇ ਤੱਕ ਤੁਹਾਡੀ ਗੱਲ ਹੈ ਕਿ ਮਜੀਠੀਆ ਮਾਮਲੇ ਦੇ ਵਿਚਕਾਰ ਜਿੱਥੇ ਕੱਲ ਇਹਨਾਂ ਦੀ ਪੇਸ਼ੀ ਹੋਈ ਹੈ ਔਰ ਪੇਸ਼ੀ ਦੇ ਦੌਰਾਨ ਬੜੇ ਅਜੀਬ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਆਪਣੀ ਕਾਰਗੁਜ਼ਾਰੀ ਦਿਖਾਈ ਗਈ ਹੈ ਔਰ ਜਦੋਂ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਪੱਤਰਕਾਰਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ। ਇੱਥੋਂ ਤੱਕ ਕਿ ਇਹ ਪਹਿਲੀ ਵਾਰ ਦੇਖਣ ਵਿੱਚ ਆਇਆ ਹੈ, ਹਾਲਾਂਕਿ ਇਤਨੇ ਇਤਨੇ ਹਾਈ ਪ੍ਰੋਫਾਈਲ ਕੇਸ ਪਹਿਲਾਂ ਚੱਲਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ ਚੱਲਦੇ ਰਹੇ ਨੇ, ਪ੍ਰਕਾਸ਼ ਸਿੰਘ ਬਾਦਲ ਦੇ ਕਰਪਸ਼ਨ ਦੇ, ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਵੀ, ਪਰ ਐਸੀ ਕਦੀ ਹਰਕਤ ਦੇਖਣ ਵਿੱਚ ਨਹੀਂ ਆਈ। ਭਰਤਿੰਦਰ ਸਿੰਘ ਚਹਿਲ ਸੀਗਾ, ਉਹਦੇ ਵੀ ਕੇਸ ਚੱਲਦੇ ਰਹੇ ਨੇ, ਉਹਨੂੰ ਵੀ ਲਿਜਾਂਦੇ ਰਹੇ, ਪਰ ਇਸ ਤਰੀਕੇ ਨਾਲ ਕਦੀ ਨਹੀਂ ਹੋਇਆ ਸੀ ਕਿ ਅਦਾਲਤ ਦੇ ਵਿੱਚ ਹੀ ਉਹਨਾਂ ਸ਼ੀਸ਼ਿਆਂ ਨੂੰ ਸਾਰਿਆਂ ਨੂੰ ਪਰਦੇ ਲਾ ਕੇ ਢੱਕ ਦਿੱਤਾ ਜਾਵੇ, ਟੈਂਟ ਲਾ ਦਿੱਤੇ ਜਾਣ, ਪੱਤਰਕਾਰਾਂ ਦੀ ਐਂਟਰੀ ਬੈਨ ਕਰ ਦਿੱਤੀ ਗਈ। ਔਰ ਦੂਜੇ ਪਾਸੇ ਅਕਾਲੀ ਦਲ ਨੇ ਕੱਲ ਇੱਕ ਮੀਟਿੰਗ ਮੋਹਾਲੀ ਦੇ ਵਿੱਚ ਰੱਖੀ ਸੀ ਉਹ ਮੋਹਾਲੀ ਦੇ ਵਿਚਕਾਰ ਗੁਰਦੁਆਰਾ ਅੰਬ ਸਾਹਿਬ ਵਿਖੇ ਮੀਟਿੰਗ ਰੱਖੀ ਸੀ ਔਰ ਮੀਟਿੰਗ ਦੇ ਵਿਚਕਾਰ ਸਿਰਫ ਮਜੀਠੀਆ ਦੇ ਮਸਲੇ ਨੂੰ ਲੈ ਕੇ ਵਿਚਾਰ ਕੀਤੀ ਜਾਣੀ ਸੀ ਔਰ ਜਦੋਂ ਉੱਥੋਂ ਇਹ ਲੀਡਰ ਪਹੁੰਚਦੇ ਨੇ, ਜਿਹਦੇ ਸੁਖਬੀਰ ਸਿੰਘ ਬਾਦਲ ਸੀ, ਸਿਕੰਦਰ ਸਿੰਘ ਮਲੂਕਾ ਹੋ ਗਏ, ਸੁੱਚਾ ਸਿੰਘ ਲੰਗਾਹ ਸੀ, ਪਰਮਹੰਸ ਬੰਟੀ ਰੋਮਾਣਾ ਹੈਗਾ, ਇਹਨਾਂ ਸਾਰਿਆਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ, ਹਿਰਾਸਤ ਵਿੱਚ ਲੈ ਲਿਆ ਗਿਆ ਔਰ ਥਾਣਾ ਫੇਸ 11 ਦੇ ਵਿਚਕਾਰ ਇਹਨਾਂ ਦੇ ਉੱਪਰ ਭਾਰਤੀ ਨਿਆਂ ਸੰਵਿਧਾਨ ਦੀ ਧਾਰਾ 172 ਦੇ ਅਧੀਨ ਕੇਸ ਦਰਜ ਕਰ ਲਿਆ ਗਿਆ।
ਜੀ। ਜੀ। ਜੀ।
ਬਾਅਦ ਦੇ ਵਿਚਕਾਰ ਚਾਹੇ ਇਹਨਾਂ ਨੂੰ ਨਿੱਜੀ ਮੁਚਲਕੇ ਤੇ ਛੱਡ ਦਿੱਤਾ ਗਿਆ। ਔਰ ਉਸ ਤੋਂ ਇਲਾਵਾ ਇਹ ਇਕੱਲਾ ਉੱਥੇ ਹੀ ਨਹੀਂ ਹੋਇਆ, ਸਾਰੇ ਪੰਜਾਬ ਦੇ ਵਿੱਚ ਕੱਲ ਜਿਤਨੇ ਵੀ ਕੋਈ ਛੋਟੇ ਸੀ ਚਾਹੇ ਵੱਡੇ ਸੀ ਅਕਾਲੀ ਲੀਡਰ, ਸਾਰਿਆਂ ਨੂੰ ਗ੍ਰਿਫਤਾਰ ਘਰਾਂ ਦੇ ਵਿੱਚ ਹਾਊਸ ਅਰੈਸਟ ਕਰ ਲਿਆ ਗਿਆ।
ਜੀ।
ਉਦਾਹਰਨ ਦੇ ਤੌਰ ਤੇ ਕੁਝ ਪਟਿਆਲਾ ਦੇ ਵਿਚਕਾਰ ਵੀ ਇਦਾਂ ਦਾ ਹੋਇਆ, ਲੁਧਿਆਣੇ ਦੇ ਵਿਚਕਾਰ ਗੁਰਚਰਨ ਸਿੰਘ ਗਰੇਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਐਸਆਰ ਕਲੇਰ ਸੀ ਜਿਹੜੇ ਇਹ ਸਾਬਕਾ ਅਕਾਲੀ ਦਲ ਦੇ ਵਿਧਾਇਕ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਗੁਰਪ੍ਰੀਤ ਕੌਂਕੇ ਸੀਗਾ, ਅਮਿਤ ਰਾਠੀ ਨੂੰ ਪਟਿਆਲੇ ਗ੍ਰਿਫਤਾਰ ਕਰ ਲਿਆ ਗਿਆ, ਬਿੱਟੂ ਚੱਠੇ ਨੂੰ ਪਟਿਆਲੇ, ਕਬੀਰ ਦਾਸ ਨੂੰ, ਅਮਰਿੰਦਰ ਸਿੰਘ ਬਜਾਜ ਨੂੰ, ਇਹਨਾਂ ਸਾਰਿਆਂ ਨੂੰ ਘਰਾਂ ਦੇ ਵਿੱਚ ਹਾਊਸ ਅਰੈਸਟ ਕਰ ਦਿੱਤਾ ਗਿਆ।
ਜੀ।
ਸੋ ਇਹ ਬੜੀ ਅਜੀਬ ਸਥਿਤੀ ਸੀ। ਇਸੇ ਸਬੰਧ ਦੇ ਵਿਚਕਾਰ ਕੱਲ ਸੁਖਬੀਰ ਸਿੰਘ ਬਾਦਲ ਨੇ ਬੋਲਦਿਆਂ ਇੱਕ ਗੱਲ ਕਹੀ ਹੈ ਕਿ ਮਜੀਠੀਆ ਦੇ ਵਿਰੁੱਧ ਕੇਸ ਕੇਜਰੀਵਾਲ ਦੀ ਪੰਜਾਬੀਆਂ ਦੇ ਖਿਲਾਫ ਨਫ਼ਰਤ ਦਾ ਇੱਕ ਸਬੂਤ ਹੈ। ਔਰ ਸੁਖਬੀਰ ਬਾਦਲ ਨੇ ਨਾਲ ਇਹ ਵੀ ਕਿਹਾ ਕਿ ਅਖਬਾਰ ਆਪ ਸਰਕਾਰ ਨੇ ਪੰਜਾਬ ਦੇ ਵਿਚਕਾਰ ਅਣ ਐਲਾਨੀ ਐਮਰਜੈਂਸੀ ਲਗਾ ਦਿੱਤੀ ਹੈ। ਇੱਕ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ ਸੀ, ਇੱਕ ਐਮਰਜੈਂਸੀ ਇਹਨਾਂ ਨੇ, ਉਹਨਾਂ ਨੇ ਐਲਾਨ ਕਰਕੇ ਲਾਈ ਸੀ, ਇਹਨਾਂ ਨੇ ਅਣ ਐਲਾਨੀ ਐਮਰਜੈਂਸੀ ਲਾ ਦਿੱਤੀ ਹੈ।
ਜੀ। ਜੀ।
ਸੋ ਉਸ ਤੋਂ ਇਲਾਵਾ ਅੱਜ ਮਜੀਠੀਆ ਦੀ ਪੇਸ਼ੀ ਸੀਗੀ ਹਾਈ ਕੋਰਟ ਦੇ ਵਿਚਕਾਰ, ਜਿਹਦੇ 'ਚ ਮਜੀਠੀਆ ਨੇ ਇੱਕ ਕੇਸ ਪਾਇਆ ਸੀ।
ਹੂੰ। ਜੀ।
ਮਜੀਠੀਆ ਨੇ ਕੇਸ ਪਾਇਆ ਸੀ ਕਿ ਜਿਹੜਾ ਵਿਜੀਲੈਂਸ ਦੇ ਵੱਲੋਂ ਮੇਰੇ ਉੱਪਰ ਕੇਸ ਪਾਇਆ ਗਿਆ ਜਾਂ ਮੈਨੂੰ ਅਰੈਸਟ ਕੀਤਾ ਗਿਆ, ਇਹ ਗਲਤ ਹੈ ਤੇ ਇਹ ਕੋਈ ਕੇਸ ਬਣਦਾ ਹੀ ਨਹੀਂ।
ਹੂੰ।
ਉਹ ਅੱਜ ਇਹਨੂੰ ਰਾਹਤ ਨਹੀਂ ਮਿਲੀ।
ਜੀ।
ਹੁਣ ਕੱਲ ਭਲਕੇ ਦੁਬਾਰਾ ਫਿਰ ਇਸ ਦੀ ਹਾਈ ਕੋਰਟ ਦੇ ਵਿਚਕਾਰ ਪੇਸ਼ੀ ਹੋਵੇਗੀ।
ਹੂੰ।
ਦੇਖਣਾ ਹੋਵੇਗਾ ਕਿ ਕੱਲ ਮਜੀਠੀਆ ਨੂੰ ਰਾਹਤ ਮਿਲਦੀ ਹੈ ਜਾਂ ਨਹੀਂ। ਮਿਲ ਵੀ ਜਾਵੇ, ਕਿਉਂਕਿ 7 ਦਿਨ ਦਾ ਰਿਮਾਂਡ ਇਹ ਪਹਿਲਾਂ ਭੁਗਤ ਚੁੱਕੇ ਨੇ ਤੇ 4 ਦਿਨ ਦਾ ਰਿਮਾਂਡ ਹੋਰ ਦਿੱਤਾ, ਜਿਹਦੇ ਚੋਂ ਅੱਜ ਦੂਜਾ ਦਿਨ ਲੰਘ ਰਿਹਾ।
ਜੀ। ਹੂੰ।
ਤੇ ਇਸ ਤਰ੍ਹਾਂ ਕਰਦੇ 4 ਦਿਨ ਇਹਨਾਂ ਕੋਲ ਟੋਟਲ ਨੇ।
ਜੀ।
ਤੋਂ 2-3 ਦਿਨ ਕੱਲ ਪੇਸ਼ੀ ਨਾ ਪਈ ਤੇ 4 ਦਿਨ ਵੈਸੇ ਵੀ ਲੰਘ ਜਾਣੇ ਨੇ।
ਪਰ ਕੁਝ ਅਕਾਲੀ ਜਿਹੜੇ ਵਰਕਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਵਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਵਿਵਹਾਰ ਕੀਤਾ ਜਾ ਰਿਹਾ ਹੈ ਮੌਜੂਦਾ ਸਰਕਾਰ ਦੇ ਵੱਲੋਂ, ਇਹ ਇਮੇਜ ਜਿਹੜੀ ਹੈ ਉਹਨਾਂ ਦੀ ਛਵੀ ਨੂੰ ਸਾਫ਼ ਕੀਤਾ ਜਾ ਰਿਹਾ ਹੈ ਇੱਕ ਤਰੀਕੇ ਨਾਲ। ਇਹ ਗੱਲ ਤੁਹਾਨੂੰ ਕਿਵੇਂ ਲੱਗਦੀ ਹੈ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ, ਹੁਣ ਪੰਜਾਬ ਦੇ ਲੋਕਾਂ ਦਾ ਸਾਰਿਆਂ ਦਾ ਧਿਆਨ ਹੋਰ ਮੁੱਦਿਆਂ ਤੋਂ ਹਟ ਕੇ ਅਕਾਲੀ ਦਲ ਇਸ ਟਾਈਮ ਬੇਸ਼ੱਕ ਲਾਈਮਲਾਈਟ ਹੋ ਗਿਆ।
ਹੂੰ। ਜੀ। ਹੂੰ।
ਔਰ ਲਾਈਮਲਾਈਟ ਹੋਣਾ ਮੀਨ ਇਹ ਹੈ ਵੀ ਹੁਣ ਅਕਾਲੀ ਦਲ ਜਿੱਥੇ ਅਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਹੁਣ ਉਹੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਫਿਰ ਮੁੜ ਕੇ ਉੱਭਰ ਕੇ ਲੋਕਾਂ ਦੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ, ਲੋਕਾਂ ਦੇ ਵਿਚਕਾਰ ਚਰਚਾ ਦਾ ਵਿਸ਼ਾ ਬਣ ਗਿਆ। ਜੇ ਲੋਕ ਸਵੇਰੇ ਪਾਰਕਾਂ ਦੇ ਵਿਚਕਾਰ ਚਾਹ ਦਾ ਕੱਪ ਪੀਂਦੇ ਨੇ ਜਾਂ ਸੈਰ ਕਰਦੇ ਨੇ ਜਾਂ ਸੱਥ ਦੇ ਵਿਚਕਾਰ, ਪਿੰਡਾਂ ਦੇ ਵਿਚਕਾਰ ਬੈਠਦੇ ਨੇ, ਤਾਂ ਹਰ ਜਗ੍ਹਾ ਤੇ ਚਰਚਾ ਇਹੀ ਹੁੰਦੀ ਹੈ ਕਿ ਕੀ ਮਜੀਠੀਆ ਦੇ ਉੱਤੇ ਕਾਰਵਾਈ ਹੋ ਜਾਏਗੀ ਜਾਂ ਮਜੀਠੀਆ ਸਫਲ ਹੋ ਜਾਏਗਾ ਬਚਣ ਦੇ ਵਿਚਕਾਰ, ਜਾਂ ਸਰਕਾਰ ਦੇ ਵਿੱਚ ਕੋਈ ਐਕਸ਼ਨ ਲੈ ਲੇਗੀ। ਹੁਣ ਇਹੀ ਮੁੱਦਾ ਚੱਲ ਰਿਹਾ। ਹੁਣ ਸਾਰੇ ਮੁੱਦੇ ਪਿੱਛੇ ਹਟ ਗਏ। ਜਦੋਂ ਇਹ ਮੁੱਦੇ ਸਾਹਮਣੇ ਆ ਜਾਂਦੇ ਨੇ ਤਾਂ ਅਕਾਲੀ ਦਲ ਦਾ ਵੋਟ ਬੈਂਕ ਪਹਿਲੇ ਨਾਲੋਂ ਸੁਧਰ ਜਾਂਦਾ, ਇਹਦੇ ਨਾਲ ਇਮੇਜ ਸੁਧਰ ਰਹੀ ਹੈ ਅਕਾਲੀ ਦਲ ਦੀ, ਖਰਾਬ ਨਹੀਂ ਹੋ ਰਹੀ।
ਜੀ, ਤੇ ਹੁਣ ਦੂਸਰਾ ਰੁਖ ਕਰਦੇ ਹਾਂ। ਬੀਤੇ ਦਿਨੀ ਜਿਹੜਾ ਕਾਂਗਰਸ ਦੇ ਵਿਚਕਾਰ ਇੱਕ ਵਿਅਕਤੀ ਨੂੰ ਸ਼ਾਮਲ ਕੀਤਾ ਗਿਆ ਸੀ, ਪਰ ਹੁਣ ਉਸ ਨੂੰ ਕੱਢ ਦਿੱਤਾ ਗਿਆ ਹੈ। ਕਾਟੋ ਕਲੇਸ਼ ਜਿਹੜਾ ਕਾਂਗਰਸ ਦਾ ਕਹਿੰਦੇ ਮੁੜ ਤੋਂ ਸ਼ੁਰੂ ਹੋ ਗਿਆ ਹੈ। ਇਹ ਜਿਹੜੀ ਕਾਰਵਾਈ ਕੀਤੀ ਗਈ ਹੈ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਕੀਤੀ ਗਈ ਹੈ, ਆਖਰ ਪੂਰਾ ਮਾਮਲਾ ਕੀ ਹੈ?
ਦੇਖੋ, ਉਹਨੂੰ ਕੱਢ ਨਹੀਂ ਦਿੱਤਾ ਗਿਆ, ਉਸ ਦੇ ਬਾਰੇ ਬਿਆਨਬਾਜ਼ੀ ਚੱਲ ਰਹੀ ਹੈ। ਇਹ ਕਾਂਗਰਸ ਦਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਆਮ ਆਦਮੀ ਪਾਰਟੀ ਸਰਕਾਰ ਦੇ ਵਿਚਕਾਰ ਮੁੜ ਕੇ ਇਹਨਾਂ ਦਾ ਲੁਧਿਆਣਾ ਤੋਂ ਪੱਛਮੀ ਤੋਂ ਸੰਜੀਵ ਅਰੋੜਾ ਜੀ ਚੰਗੀਆਂ ਵੋਟਾਂ ਨਾਲ ਜਿੱਤ ਗਏ ਨੇ। ਅਗਰ ਇਹਨਾਂ ਦਾ ਇਹ ਕਾਟੋ ਕਲੇਸ਼ ਨਾ ਹੁੰਦਾ ਤਾਂ ਸ਼ਾਇਦ ਉੱਥੋਂ ਦੇ ਰਿਜ਼ਲਟ ਕੁਝ ਹੋਰ ਹੋਣੇ ਸੀ। ਜੇ ਆਪ ਜਿੱਤ ਵੀ ਜਾਂਦੀ ਤਾਂ ਇਤਨਾ ਵੋਟ ਬੈਂਕ ਨਹੀਂ ਸੀ ਉਹਨਾਂ ਕੋਲ ਆਣਾ, ਇੰਨੀਆਂ ਵੱਧ ਮਾਰਜਨ ਤੇ ਨਹੀਂ ਸੀ ਜਿੱਤਣਾ ਜਿੰਨਾ ਕਿ ਉਹ 10,000 ਸਮਥਿੰਗ 11,000 ਦੇ ਕਰੀਬ ਜਾ ਕੇ ਉਹ ਜਿੱਤੇ ਨੇ। ਹੁਣ ਗੱਲ ਮਸਲਾ ਇੱਥੇ ਆਉਂਦਾ ਕਿ ਅੱਜ ਦੀ ਸਿਆਸਤ ਦਾ ਜਿਹੜਾ ਨਿੱਜੀਕਰਨ ਹੋ ਚੁੱਕਾ ਹੈ। ਹਰ ਬੰਦਾ ਆਪਣਾ ਨਿੱਜੀ ਫਾਇਦਾ ਸੋਚਦਾ, ਉਹਦੇ 'ਚ ਕੋਈ ਪਾਰਟੀ ਦਾ ਫਾਇਦਾ ਨਹੀਂ ਸੋਚਦਾ, ਕੋਈ ਸਟੇਟ ਦਾ ਫਾਇਦਾ ਨਹੀਂ ਸੋਚਦਾ। ਹਰ ਬੰਦਾ ਆਪਣੇ ਨਿੱਜੀ ਲਾਭ ਦੇ ਲਈ ਇੱਕ ਪਾਰਟੀ ਬਦਲ ਕੇ ਦੂਜੀ ਪਾਰਟੀ ਜਾ ਰਿਹਾ, ਦੂਜੀ ਪਾਰਟੀ ਬਦਲ ਕੇ ਤੀਜੀ ਜਾ ਰਿਹਾ। ਇਹ ਸਮੇਂ-ਸਮੇਂ ਦੇ ਨਾਲ ਹੁੰਦਾ ਆ ਰਿਹਾ ਤੇ ਹੁੰਦਾ ਜਾਏਗਾ। ਦਿਨ ਬ ਦਿਨ ਸਿਆਸਤ ਦਾ ਰੁਖ ਬਦਲਦਾ ਜਾ ਰਿਹਾ। ਔਰ ਨੰਬਰ 2 ਤੇ ਕਹਾਣੀ ਇਹ ਹੋਈ ਹੈ ਕਿ ਪਹਿਲਾਂ ਸਿਆਸਤ ਇਹ ਹੁੰਦੀ ਸੀ ਕਿ ਕਾਂਗਰਸ, ਅਕਾਲੀ ਜਿੰਨੇ ਵੀ ਇੱਕ ਦੂਜੇ ਨਾਲ ਮਿਲਦੇ ਜੁਲਦੇ ਸੀਗੇ ਤਾਂ ਇਹ ਮੁੱਦਿਆਂ ਦੇ ਉੱਪਰ ਗੱਲ ਕਰਦੇ ਸੀਗੇ, ਪਰ ਨਿੱਜੀ ਦੁਸ਼ਮਣੀਆਂ ਨਹੀਂ ਸੀ ਪਾਲਦੇ। ਹੁਣ ਮਸਲਾ ਆ ਗਿਆ ਨਿੱਜੀ ਦੁਸ਼ਮਣੀਆਂ ਦਾ। ਹੁਣ ਜੇ ਦੇਖਿਆ ਜਾਏ ਪੰਜਾਬ ਦੇ ਵਿਚਕਾਰ ਜਿਹੜਾ ਚੋਣਾਂ ਹੋ ਰਹੀਆਂ ਨੇ, ਜਿਵੇਂ ਇਹ ਪ੍ਰਗਟ ਸਿੰਘ, ਕੁਸ਼ਲਦੀਪ ਸਿੰਘ ਦੇ ਅਸਤੀਫੇ ਆਏ ਨੇ, ਕਿੱਕੀ ਦੇ ਆਏ ਨੇ, ਕਿੱਕੀ ਢਿੱਲੋਂ ਦੇ ਆਏ, ਇਹ ਸਾਰੇ ਅਸਤੀਫੇ ਆਏ ਨੇ, ਤਾਂ ਤੁਸੀਂ ਇਹਦੇ ਤੋਂ ਇਹ ਲਾਓਗੇ ਕਿ ਆਸ਼ੂਤੋਸ਼ ਤੋਂ ਬਾਅਦ ਇਹਨਾਂ ਨੇ ਅਸਤੀਫੇ ਦਿੱਤੇ ਨੇ। ਉਹਦੇ ਚ ਕਾਰਨ ਕੀ ਹੈ ਕਿ ਜਦੋਂ ਲੁਧਿਆਣਾ ਦੀ ਚੋਣ ਹੋਈ, ਆਸ਼ੂ ਜੀ ਨੇ ਆਪਣੇ ਨਾਲ ਦੀ ਇੱਕ ਟੀਮ ਲਾਈ ਸੀਗੀ, ਰਾਣਾ ਗੁਰਜੀਤ ਦੀ ਟੀਮ ਸੀਗੀ, ਪ੍ਰਗਟ ਸਿੰਘ, ਇਹ ਸਾਰੀ ਟੀਮ ਸੀਗੀ। ਉਹਦੇ ਵਿਚਕਾਰ ਉਹਨਾਂ ਨੇ ਰਾਜਾ ਵੜਿੰਗ ਨੂੰ ਇਗਨੋਰ ਕੀਤਾ ਸੀਗਾ, ਜਦ ਕਿ ਉਹ ਪੰਜਾਬ ਕਾਂਗਰਸ ਦਾ ਮੌਜੂਦਾ ਪ੍ਰਧਾਨ ਹੈ ਔਰ ਜੇ ਇਹਨਾਂ ਦੀ ਏਕਤਾ ਹੁੰਦੀ ਤਾਂ ਸ਼ਾਇਦ ਅੱਜ ਵੋਟ ਦੇ ਰਿਜ਼ਲਟ ਇਸੇ ਕਰਕੇ ਹੋਰ ਹੋਣੇ ਸੀਗੇ, ਕਿਉਂਕਿ ਰਾਜਾ ਵੜਿੰਗ ਮੌਜੂਦਾ ਕਾਂਗਰਸ ਦਾ ਮੈਂਬਰ ਪਾਰਲੀਮੈਂਟ ਵੀ ਹੈ ਔਰ ਦੂਜੀ ਗੱਲ ਇਹ ਹੈ ਕਿ ਹੁਣ ਦੇ ਦੋ ਬੰਦਿਆਂ ਨੂੰ ਇਹਨਾਂ ਨੇ ਉਸ ਚੋਣ ਦੇ ਵਿਚਕਾਰ, ਕਮਲਜੀਤ ਸਿੰਘ ਕੜਵਲ ਤੇ ਕਰਨ ਵੜਿੰਗ, ਇਹਨਾਂ ਨੂੰ ਸ਼ਾਮਲ ਕੀਤਾ ਸੀ।
ਜੀ। ਜੀ।
ਹੁਣ ਲੁਧਿਆਣੇ ਦੇ ਵਿੱਚ ਹੀ ਬੈਂਸ ਭਰਾਵਾਂ ਨੇ ਇਸ ਦੀ ਵਿਰੋਧਤਾ ਕੀਤੀ ਸੀ ਵੀ ਤੁਸੀਂ ਇਹਨੂੰ ਕਿਉਂ ਸ਼ਾਮਲ ਕੀਤਾ। ਹੁਣ ਬੈਂਸ ਭਰਾਵਾਂ ਦੀ ਨੇੜਤਾ ਜਿਹੜੀ ਹੈ ਉਹ ਰਾਜਾ ਵੜਿੰਗ ਦੇ ਨਜ਼ਦੀਕ ਨੇ। ਉਹ ਇਹ ਇੱਕ ਤੇ ਕੁਐਸਚਨ ਬਣ ਗਿਆ, ਧੜਿਆਂ ਦੇ ਵਿਚਕਾਰ ਕਾਂਗਰਸ ਵੰਡੀ ਗਈ ਵੀ ਇਹ ਕਾਰਨ ਕੀ ਹੋ ਰਿਹਾ, ਇਹ ਝਗੜਾ ਕਿਉਂ ਹੈ? ਪਰ ਸਿਰਫ ਝਗੜਾ ਇਹੀ ਹੈ, ਅਗਰ ਕਾਂਗਰਸ ਸਿੰਸੀਅਰ ਹੋ ਜਾਂਦੀ ਤਾਂ ਸ਼ਾਇਦ ਇਹਨਾਂ ਦਾ ਵੋਟ ਬੈਂਕ ਬਣ ਜਾਂਦਾ। ਇਹ ਪਿਛਲੀਆਂ ਚੋਣਾਂ ਦੇ ਵਿੱਚ ਵੀ ਇਹਨਾਂ ਨੇ ਨੁਕਸਾਨ ਕੀਤਾ ਔਰ 27 ਵੱਲ ਨਜ਼ਰ ਰੱਖਿਓ, ਜੇ ਵੋਟ ਬੈਂਕ ਇਹਨਾਂ ਦੀ ਇਹ ਨਿੱਜੀ ਸਿਆਸਤ ਨਾ ਖਤਮ ਹੋਈ ਤਾਂ ਇਸ 27 ਦੇ ਵਿਚਕਾਰ ਪੰਜਾਬ ਦੇ ਰਿਜ਼ਲਟ ਆਉਣ ਵਾਲੇ ਸਮੇਂ 'ਚ ਬਦਲ ਵੀ ਸਕਦੇ ਨੇ। ਔਰ ਇੱਕ ਗੱਲ ਹੋਰ ਵੀ ਦੇਖਣ ਵਿੱਚ ਆਈ ਹੈ ਕਿ ਪੰਜਾਬ ਦੇ ਕਾਂਗਰਸ ਦੇ ਆਬਜ਼ਰਵਰ ਨੇ ਜਿਹੜੇ, ਉਹ ਭੁਪੇਸ਼ ਬਘੇਲ ਜੀ ਨੇ, ਉਹ ਵੀ ਸਾਇਲੈਂਟ ਬੈਠੇ ਨੇ, ਉਹ ਵੀ ਕੋਈ ਨਹੀਂ ਬੋਲੇ ਵੀ ਹਾਂ ਇੰਨਾ ਕੁਝ ਹੋ ਰਿਹਾ ਤੇ ਚਲੋ ਤੁਸੀਂ ਆਬਜ਼ਰਵਰ ਹੋ, ਤੁਹਾਡੀ ਤਾਂ ਡਿਊਟੀ ਇਹੀ ਹੈ ਵੀ ਇਹਨਾਂ ਨੂੰ ਬਹਿ ਕੇ ਨੇੜੇ ਨੇੜੇ ਵੀ ਲਾ ਸਕਦੇ ਹੋ। ਨੇੜੇ ਉਹਨਾਂ ਨੇ ਵੀ ਨਹੀਂ ਲਾਇਆ। ਇਹ ਨਾ ਕਿਸੇ ਹਾਈ ਕਮਾਂਡ ਨੇ ਨੋਟਿਸ ਲਿਆ ਇਸ ਗੱਲ ਦਾ। ਇਹ ਜਦੋਂ ਮਸਲਾ ਭਖ ਜਾਏਗਾ, ਜਦੋਂ ਮਸਲਾ ਉਲਝ ਜਾਏਗਾ ਤੇ ਕੋਈ ਨਾ ਕੋਈ ਵਿਚਕਾਰ ਟੁੱਟ ਭੱਜ ਹੋ ਜਾਏਗੀ, ਤਾਂ ਜਾ ਕੇ ਸੁਰਤ ਆਉਂਦੀ ਹੈ, ਨਹੀਂ ਤੇ ਕਾਂਗਰਸ ਦੇ ਪਛੜਨ ਦੇ ਕਾਰਨ ਹੀ ਇਹ ਬਣਦੇ ਆ ਰਹੇ ਨੇ।
ਜੀ, ਤੇ ਹੁਣ ਗੱਲ ਕਰਦੇ ਹਾਂ ਬੀਤੇ ਦਿਨੀ ਹੋਈ ਲੁਧਿਆਣਾ ਪੱਛਮੀ ਚੋਣਾਂ ਦੀ। ਆਮ ਆਦਮੀ ਪਾਰਟੀ ਤੋਂ ਸੰਜੀਵ ਅਰੋੜਾ ਨੂੰ ਜਿੱਤ ਪ੍ਰਾਪਤ ਹੁੰਦੀ ਹੈ ਤੇ ਅੱਜ ਕੈਬਨਿਟ ਦੇ ਵਿੱਚ ਫੇਰਬਦਲ ਹੋਇਆ, ਹੁਣ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ। ਇੱਕ ਮੰਤਰੀ ਨੂੰ ਉਤਾਰ ਦਿੱਤਾ ਗਿਆ। ਇਹ ਵੀ ਬੜਾ ਵੱਡਾ ਸਵਾਲ ਹੈ ਕਿ ਆਖਰ ਉਤਾਰਿਆ ਕਿਉਂ ਗਿਆ, ਕੀ ਕਾਰਨ ਰਹੇ ਨੇ ਤੇ ਤੁਹਾਨੂੰ ਕੀ ਲੱਗਦਾ ਵੀ ਕਿਉਂ ਉਤਾਰਿਆ ਗਿਆ? ਪਹਿਲਾਂ ਆਪਾਂ ਇਸ ਤੋਂ ਚਰਚਾ ਸ਼ੁਰੂ ਕਰੀਏ ਜੇ।
ਦੇਖੋ, ਇਹਨਾਂ ਦਾ ਮੰਤਰੀ, ਕੈਬਨਿਟ ਮੰਤਰੀ ਬਣਨਾ ਸੁਭਾਵਕ ਸੀ। ਇਹ ਰਾਜ ਸਭਾ ਦੇ ਵਿਚਕਾਰ ਮੈਂਬਰ ਸੀ ਔਰ ਉੱਥੋਂ ਦੀ ਮੈਂਬਰੀ ਛੱਡਣੀ, ਇਹ ਇੰਡਸਟਰੀਲਿਸਟ ਵੀ ਹਨ ਪੁਰਾਣੇ ਔਰ ਇਹਨਾਂ ਦਾ ਮੰਨਿਆ ਜਾਂਦਾ ਸੀ ਕਿ ਸ਼ਾਇਦ ਇਹਨਾਂ ਦਾ ਇੰਡਸਟਰੀ ਦੇ ਉੱਪਰ ਅੱਛਾ ਪ੍ਰਭਾਵ ਹੋਏਗਾ। ਇਹੀ ਕਾਰਨ ਹੈ ਕਿ ਜਦੋਂ ਚੋਣ ਮੁਹਿੰਮ ਚੱਲ ਰਹੀ ਸੀ ਤਾਂ ਕੇਜਰੀਵਾਲ ਨੇ, ਹਲੇ ਕਿ ਚੋਣਾਂ 19 ਨੂੰ ਪਈਆਂ, ਵੋਟਾਂ 19 ਨੂੰ ਪਈਆਂ ਤੇ ਰਿਜ਼ਲਟ ਆਏ 23 ਨੂੰ ਤੇ 25 ਤੱਕ ਚੋਣ ਜਾਬਤਾ ਲੱਗਿਆ ਸੀ। ਤੇ ਕੇਜਰੀਵਾਲ ਨੇ ਸਟੇਜ ਤੋਂ ਪਹਿਲਾਂ ਹੀ ਅਨਾਉਂਸ ਕਰ ਦਿੱਤਾ ਸੀ ਵੀ ਤੁਸੀਂ ਵੋਟਾਂ ਇਹਨਾਂ ਨੂੰ ਪਾਓ, ਅਸੀਂ 20 ਤਰੀਕ ਨੂੰ ਇਹਨਾਂ ਨੂੰ ਮੰਤਰੀ ਬਣਾ ਦਿਆਂਗੇ, ਜੋ ਕਿ ਪੋਸੀਬਲ ਨਹੀਂ ਸੀ ਕਿਸੇ ਗੱਲ ਵਿੱਚ। ਨਾ 20 ਨੂੰ ਰਿਜ਼ਲਟ ਆਣੇ ਤੇ ਨਾ 20 ਨੂੰ ਮੰਤਰੀ ਬਣਨਾ। 23 ਨੂੰ ਰਿਜ਼ਲਟ ਆਣੇ ਸੀਗੇ, 25 ਨੂੰ ਕੋਡ ਆਫ ਕੰਡਕਟ ਲੱਗਣਾ ਸੀਗਾ। ਅੱਜ ਇਹਨਾਂ ਨੂੰ ਮੰਤਰੀ ਬਣਾਉਣਾ ਸੁਭਾਵਿਕ ਸੀ ਕਿਉਂਕਿ ਇਹਨਾਂ ਨੇ ਵਾਅਦਾ ਵੀ ਕੀਤਾ ਸੀ ਔਰ ਇਹਨਾਂ ਦੇ ਨਾਲ ਦੇਖ ਰਹੇ ਸੀ ਕਿ ਹੁਣ ਪੰਜਾਬ ਦੀ 27 ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਉਹਦੇ ਤਬਦੀਲੀਆਂ ਵੀ ਕਰਨੀਆਂ ਨੇ। ਲੁਧਿਆਣਾ ਦੇ ਵਿੱਚ ਇੰਡਸਟਰੀਅਲ ਏਰੀਆ ਹੈਗਾ, ਇੰਡਸਟਰੀਲਿਸਟ ਵੀ ਕਾਫੀ ਰਹਿੰਦੇ ਨੇ ਔਰ ਹੋਰ ਤਬਕਾ ਵੀ ਜੋੜਨ ਦੇ ਵਿਚਕਾਰ ਇਹ ਜੋ ਸੰਜੀਵ ਅਰੋੜਾ ਆਪਣੀ ਇਮੇਜ ਦੇ ਨਾਲ ਕਾਮਯਾਬ ਹੋਏ ਨੇ। ਹੁਣ ਪਿਛਲੇ 3 ਸਾਲਾਂ ਦੇ ਵਿਚਕਾਰ ਸੱਤਵੀਂ ਵਾਰ ਸੀ ਜਿਹੜੀ ਇਹ ਵਿਸਤਾਰ ਕੀਤਾ ਗਿਆ ਹੈ ਜੋ ਮੰਤਰੀ ਮੰਡਲ ਦੇ ਵਿਚਕਾਰ।
ਔਰ ਇਹਨਾਂ ਨੂੰ ਹੁਣ ਮਹਿਕਮਾ ਜਿਹੜਾ ਦਿੱਤਾ ਗਿਆ ਉਹ ਅੱਜ ਇੰਡਸਟਰੀ ਤੇ ਕਮਰਸ ਦਾ, NRI investment ਦਾ ਦਿੱਤਾ ਗਿਆ, ਨਾ NRI ਦਾ ਦਿੱਤਾ ਗਿਆ ਤੇ ਇਨਵੈਸਟਮੈਂਟ ਐਂਡ the promotion ਦਾ ਦਿੱਤਾ ਗਿਆ।
ਜੀ। ਜੀ।
ਇਹ ਤਿੰਨ ਮਹਿਕਮੇ ਇਹਨਾਂ ਨੂੰ ਦਿੱਤੇ ਗਏ ਨੇ। ਹੁਣ ਇਹਨਾਂ ਤਿੰਨ ਮਹਿਕਮਿਆਂ ਦੇ ਵਿਚਕਾਰੋਂ ਕੁਲਦੀਪ ਸਿੰਘ ਧਾਲੀਵਾਲ ਨੂੰ ਪਹਿਲਾਂ ਹੀ ਵਿਦਆਊਟ ਫੋਲੀਓ ਮੰਤਰੀ ਕਿਹਾ ਜਾਂਦਾ ਸੀਗਾ, ਭਾਵੇਂ ਇਹਨਾਂ ਕੋਲ ਮਹਿਕਮਾ ਸੀਗਾ ਇਹਦਾ NRI ਦਾ।
ਜੀ
ਹੁਣ NRI ਦਾ ਬਹੁਤੇ ਕੇਸ ਨਹੀਂ ਹੁੰਦੇ ਤੇ ਇਸ ਕਰਕੇ ਇਹਨਾਂ ਨੂੰ ਪਹਿਲਾਂ ਹੀ ਵਿਦਆਊਟ ਫੋਲੀਓ ਮੰਤਰੀ ਕਿਹਾ ਜਾਂਦਾ ਸੀਗਾ ਔਰ ਬੋਲਣ ਦੇ ਵਿਚਕਾਰ ਉਹ ਪਤਾ ਨਹੀਂ ਲੱਗਦਾ, ਫਟਾਫਟ ਆਪਣੀ ਕਾਰਵਾਈ ਕਰਨ ਲੱਗ ਜਾਂਦੇ ਨੇ। ਉਸ ਤੋਂ ਇਲਾਵਾ ਉਹਨਾਂ ਨੂੰ ਹੁਣ ਮੰਤਰੀਸ਼ਿਪ ਤੋਂ ਵੀ ਫਾਰਗ ਕਰ ਦਿੱਤਾ ਗਿਆ। ਉਹਨਾਂ ਦੇ ਹਲਕੇ ਦੇ ਲੋਕ ਹੋ ਸਕਦਾ ਇਸ ਗੱਲ ਨਾਲ ਕੋਈ ਨਾਰਾਜ਼ ਹੋਣ, ਕਿਉਂਕਿ ਉਸ ਹਲਕੇ ਦੀ ਪ੍ਰਤੀਨਿਧਤਾ ਵੀ ਚਾਹੀਦੀ ਹੈ। ਪਰ ਉਹਨਾਂ ਨੇ ਅੱਜ ਬਿਆਨ ਦਿੱਤਾ ਕੁਲਦੀਪ ਸਿੰਘ ਧਾਲੀਵਾਲ ਨੇ, ਉਹਨਾਂ ਨੇ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ ਕਿ ਮੁੱਖ ਮੰਤਰੀ ਮੈਂ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਾ, ਜਿੰਨਾ ਚਿਰ ਮੈਂ ਪਾਰਟੀ 'ਚ ਰਿਹਾ ਨਾ, ਜਿੰਨਾ ਚਿਰ ਮੰਤਰੀ ਮੰਡਲ 'ਚ ਰਿਹਾ, ਮੈਂ ਉਹਦੇ ਰੱਜ ਕੇ ਸੇਵਾ ਕੀਤੀ, ਉਹਨਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਠੀਕ ਹੈ, ਸਮੇਂ ਦੇ ਨਾਲ ਇਹ ਸਾਰੀਆਂ ਤਬਦੀਲੀਆਂ ਹੁੰਦੀਆਂ ਨੇ ਤੇ ਮੈਂ ਪਾਰਟੀ ਲਈ ਅੱਗੋਂ ਹੀ ਵੱਧ ਚੜ੍ਹ ਕੇ ਕੰਮ ਕਰਦਾ ਰਹਾਂਗਾ।
ਜੀ।
ਦੂਸਰੇ ਪਾਸੇ ਇੱਕ ਗੱਲ ਹੋਰ ਹੈ ਕਿ ਇੱਕ ਹੋਰ ਮੰਤਰੀ ਜਿਹਦਾ ਨਾਂ ਹੈ ਤਰੁਣਪ੍ਰੀਤ ਸਿੰਘ ਸੋਂਦ, ਜਿਹਦੇ ਕੋਲੋਂ ਇੱਕ ਮਹਿਕਮਾ ਇੰਡਸਟਰੀ ਦਾ ਵੀ ਸੀਗਾ, ਉਹ ਇੰਡਸਟਰੀ ਦਾ ਮਹਿਕਮਾ ਉਸ ਤੋਂ ਵਾਪਸ ਲੈ ਲਿਆ ਗਿਆ ਤੇ ਉਹ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ।
ਜੀ। ਜੀ।
ਹੁਣ ਇਹ ਸਾਰੀਆਂ ਚੀਜ਼ਾਂ ਲੈਣ ਤੋਂ ਬਾਅਦ ਇਹ ਮੰਤਰੀ ਬਣਾਇਆ ਗਿਆ। ਇਹਨਾਂ ਨੇ ਗੁਲਾਬ ਚੰਦ, ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਨੇ ਇਹਨਾਂ ਨੂੰ ਸਹੁੰ ਚੁਕਾਈ ਹੈ ਕੈਬਨਿਟ ਮੰਤਰੀ ਵਜੋਂ। ਹੁਣ ਦੇਖਣਾ ਇਹ ਹੈ ਕਿ 3 ਕਰੋੜ ਪੰਜਾਬ ਦੇ ਲੋਕ ਨੇ ਜਿਨ੍ਹਾਂ ਦੀਆਂ ਭਾਵਨਾਵਾਂ ਦੀ ਕਦਰ ਇਹ ਕਿਸ ਤਰੀਕੇ ਨਾਲ ਕਰਨਗੇ ਮੰਤਰੀ ਸਾਹਿਬ ਤੇ ਆਉਣ ਵਾਲਾ 1.5 ਪੌਣੇ 2 ਸਾਲ ਦਾ ਸਮਾਂ ਇਹਨਾਂ ਦੇ ਕੋਲ ਹੈ।
ਜੀ।
ਇਹ ਆਮ ਆਦਮੀ ਪਾਰਟੀ ਦੇ ਲਈ ਕੋਈ ਵੋਟ ਬੈਂਕ ਜੁਟਾ ਸਕਣਗੇ, ਇੰਡਸਟਰੀਆਂ ਨੂੰ ਜੋੜ ਕੇ ਉਹਨਾਂ ਤੋਂ ਪ੍ਰਮੋਸ਼ਨ ਲੈ ਸਕਣਗੇ ਜਾਂ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਲੈ ਕੇ ਆ ਜਾਣਗੇ, ਇਹ ਦੇਖਣਾ ਹੋਵੇਗਾ। ਇਹ ਹੁਣ ਡਿਪੈਂਡ ਕਰਦਾ, ਬਹੁਤ ਵੱਡੀ ਇਹਨਾਂ ਦੇ ਮੋਢਿਆਂ ਦੇ ਉੱਪਰ ਜ਼ਿੰਮੇਵਾਰੀ ਪਾ ਦਿੱਤੀ ਗਈ ਹੈ ਔਰ ਸਾਡੀ ਤਾਂ ਇਹੀ ਆਸ ਹੈ ਕਿ ਇਹ ਪੰਜਾਬ ਨੂੰ ਹੋਰ ਸਾਫ਼ ਸੁਥਰਾ ਬਣਾ ਦੇਣ, ਇੰਡਸਟਰੀ ਪੰਜਾਬ ਲਈ ਲੈ ਆਉਣ। ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਇਹ ਆਉਣ, ਇੰਡਸਟਰੀ ਲੈ ਕੇ ਆਉਣ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਪੰਜਾਬ ਦੇ ਰੁਜ਼ਗਾਰ ਮਿਲ ਜਾਏਗਾ ਤਾਂ ਨਸ਼ਿਆਂ ਦੇ ਉੱਪਰ ਨੱਥ ਪਵੇਗੀ।
ਤੇ ਹਿਮਾਚਲ ਦੇ ਵਿੱਚ ਲਗਾਤਾਰ ਪੈ ਰਹੀ ਬਾਰਿਸ਼ ਹੁਣ ਪੰਜਾਬ ਦੇ ਲੋਕਾਂ ਦੇ ਲਈ, ਹਿਮਾਚਲ, ਹਰਿਆਣਾ ਅਤੇ ਦਿੱਲੀ ਦੇ ਲੋਕਾਂ ਲਈ ਚਿੰਤਾ ਦਾ ਵਿਸ਼ਾ ਬਣ ਰਹੀ ਹੈ। ਤੇ ਕੀ ਤਿਆਰੀਆਂ ਨੇ ਆਖਰ ਇਸ ਨੂੰ ਦੇਖਦੇ ਹੋਏ ਕਿ ਦੁਬਾਰਾ ਤੋਂ ਹੜ੍ਹ ਵਰਗੇ ਹਾਲਾਤ ਜਿਹੜੇ ਆ ਉਹ ਬਣ ਸਕਦੇ ਨੇ?
ਦੇਖੋ, ਹਰ ਸਾਲ ਮੌਨਸੂਨ ਦਾ ਮੌਸਮ ਆਉਂਦਾ ਹੈ ਜੁਲਾਈ ਦੇ ਸ਼ੁਰੂ ਦੇ ਵਿਚਕਾਰ, ਕਦੀ ਜੂਨ ਦੇ ਅਖੀਰ ਦੇ ਵਿਚਕਾਰ।
ਜੀ।
ਐਤਕੀ ਕੁਛ 3-4 ਦਿਨ ਪਹਿਲਾਂ ਆਇਆ ਹੈਗਾ। ਹਿਮਾਚਲ ਦੇ ਵਿਚਕਾਰ ਇਸ ਸਮੇਂ ਬਹੁਤ ਭਾਰੀ ਬਰਸਾਤ ਹੋ ਰਹੀ ਹੈ।
ਜੀ।
ਕਈ ਜੋ ਬੱਦਲ ਫਟ ਰਹੇ ਨੇ, ਬਹੁਤ ਸਾਰੀਆਂ ਖਬਰਾਂ ਆ ਰਹੀਆਂ, ਕਿੱਥੇ ਮਕਾਨ ਧੱਸ ਰਹੇ ਨੇ, ਕਿੱਥੇ ਪਹਾੜ ਗਿਰ ਰਹੇ ਨੇ, ਇਹ ਬਹੁਤ ਸਾਰੀਆਂ ਖਬਰਾਂ ਆਈਆਂ ਨੇ ਔਰ ਜਿਸ ਦੇ ਨਾਲ ਨਾਲ ਪਾਣੀ ਦਾ ਲੈਵਲ ਜਿਹੜਾ ਉੱਥੋਂ ਵੱਧਦਾ ਜਾ ਰਿਹਾ। ਵੱਧ ਕੇ ਪਾਣੀ ਜਿਹੜਾ ਸਾਰਾ ਇਕੱਤਰ ਹੁੰਦਾ, ਉਹ ਸਭ ਤੋਂ ਪਹਿਲਾਂ ਡੈਮਾਂ ਦੇ ਲਈ ਜਾਂਦਾ ਹੈ।
ਜੀ।
ਜਦੋਂ ਡੈਮ ਦੇ ਵਿਚਕਾਰ ਲੈਵਲ ਵੱਧਦਾ ਤਾਂ ਖਤਰਾ ਹੁੰਦਾ ਕਿ ਜੇ ਡੈਮ ਦਾ ਲੈਵਲ ਵੱਧ ਗਿਆ ਤਾਂ ਡੈਮ ਟੁੱਟ ਸਕਦਾ ਹੈ, ਤਾਂ ਫਿਰ ਉਹ ਪਾਣੀ ਨੂੰ ਰਿਲੀਜ਼ ਕੀਤਾ ਜਾਂਦਾ ਹੈ।
ਜੀ।
ਜਦੋਂ ਪਾਣੀ ਨੂੰ ਰਿਲੀਜ਼ ਕੀਤਾ ਜਾਏਗਾ, ਪਾਣੀ ਹਮੇਸ਼ਾ ਨੀਵੀਂ ਥਾਂ ਵੱਲ ਜਾਂਦਾ ਹੈ। ਤਾਂ ਨੀਵੀਆਂ ਥਾਵਾਂ ਕਿਹੜੀਆਂ? ਹਿਮਾਚਲ ਦੇ ਨਾਲ ਲੱਗਦੀਆਂ। ਹਿਮਾਚਲ ਦੇ ਨਾਲ ਲੱਗਣ ਵਾਲੀਆਂ ਨੀਵੀਆਂ ਥਾਵਾਂ ਨੇ ਪੰਜਾਬ, ਹਰਿਆਣਾ, ਯੂਪੀ, ਦਿੱਲੀ, ਇਹ ਸਾਰੀਆਂ ਜਗ੍ਹਾ ਨਾਲ ਲੱਗਦੀਆਂ ਨੇ। ਔਰ ਕੁਦਰਤੀ ਹੈ, ਇਹ ਸਾਰੀ ਆਫਤ ਇਹਨਾਂ ਦੇ ਵਿਚਕਾਰ ਆਏਗੀ। ਔਰ ਕਿਹੜੇ ਦਰਿਆ ਨੇ?
ਜੀ।
ਗੰਗਾ, ਜਮਨਾ, ਗੰਗਾ ਜਮਨਾ ਹੋ ਗਈ, ਤੇ ਰਾਵੀ ਹੋ ਗਿਆ, ਬਿਆਸ ਹੋ ਗਿਆ, ਸਤਲੁਜ ਹੋ ਗਿਆ, ਇਹ ਪੰਜ ਦਰਿਆ ਨੇ।
ਜੀ। ਜੀ।
ਇਹ ਪਾਣੀ ਜਦੋਂ ਆਏਗਾ ਤਾਂ ਇਹਨਾਂ ਦੇ ਵਿਚਕਾਰ ਆਏਗਾ। ਜਦੋਂ ਇਹਨਾਂ 'ਚ ਆਏਗਾ, ਕੋਈ ਇਹਨਾਂ ਸਭ ਨਹਿਰਾਂ ਨਿਕਲਦੀਆਂ, ਜਿਹਦੇ ਵਿਚਕਾਰ ਅੱਗੇ ਬਹੁਤ ਸਾਰੇ ਏਰੀਏ ਪੈਂਦੇ ਨੇ।
ਬਿਲਕੁਲ।
ਉਹਨਾਂ ਦੇ ਵਿਚਕਾਰ ਘੱਗਰ ਆ ਜਾਂਦੀ ਹੈ, ਹੋਰ ਟਾਂਗਰੀ ਨਦੀ ਆ ਜਾਂਦੀ ਹੈ।
ਹੂੰ।
ਤੋਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨਾਲ ਅੱਗੋਂ ਪੈਂਦੀਆਂ ਨੇ। ਔਰ ਕੁਦਰਤੀ ਹੈ, ਹੁਣ ਅੱਜ ਦਿੱਲੀ ਦੀ ਖਬਰ ਮਿਲ ਰਹੀ ਸੀਗੀ ਕਿ ਦਿੱਲੀ ਦਾ ਜਿਹੜਾ ਯਮੁਨਾ ਦਾ ਪਾਣੀ ਜਿਹੜਾ ਉਹ ਇਤਨਾ ਵੱਧ ਗਿਆ ਹੈ ਕਿ ਹੁਣ 2 ਫੁੱਟ ਜਿਹੜੀ ਹੈ ਖਤਰੇ ਦੇ ਨਿਸ਼ਾਨ ਤੋਂ ਥੱਲੇ ਚੱਲ ਰਹੀ ਹੈ ਦਿੱਲੀ ਦੇ ਵਿਚਕਾਰ।
ਅੱਛਾ।
ਤੇ ਜਦੋਂ ਦਿੱਲੀ ਦੇ 2 ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਚੱਲ ਰਹੀ ਹੈ, 2 ਫੁੱਟ ਤਾਂ ਕੁਝ ਵੀ ਨਹੀਂ ਹੁੰਦਾ, ਉਹ ਤਾਂ ਰਾਤ ਤੱਕ ਵੀ 2 ਫੁੱਟ ਵੱਧ ਜਾਣੀ ਹੈ। ਇਸ ਤਰ੍ਹਾਂ ਪਾਣੀ ਪਿੱਛੋਂ ਜੇ ਛੱਡਿਆ ਗਿਆ ਤੇ ਉਹ ਇਹ ਬੈਰਾਜ ਤੋਂ ਪਾਣੀ ਛੱਡਿਆ ਜਾਂਦਾ, ਤੇ ਜਦੋਂ ਛੱਡਿਆ ਜਾਂਦਾ ਤੇ ਦਿੱਲੀ ਦੇ ਵਿਚਕਾਰ ਹੜ੍ਹ ਆ ਸਕਦਾ।
ਹੂੰ।
ਪਿਛਲੀ ਵਾਰੀ ਵੀ ਆਏ ਸੀ ਹੜ੍ਹ, ਇਹ ਜ਼ਰੂਰੀ ਇਸ ਗੱਲ ਦੀ। ਦੂਸਰੇ ਪਾਸੇ ਖਬਰ ਹਰਿਆਣਾ ਤੋਂ ਮਿਲ ਰਹੀ ਹੈ ਕਿ ਪਾਣੀ ਦਾ ਇਤਨਾ ਪ੍ਰੈਸ਼ਰ ਹੈ ਕਿ ਕੁਰੂਕਸ਼ੇਤਰ ਤੋਂ ਅੰਬਾਲਾ ਦੇ ਵਿਚਕਾਰ ਜਿਹੜੀ ਮਾਰਕੰਡਾ ਦਰਿਆ ਵਗਦਾ ਹੈ, ਉਹ ਮਾਰਕੰਡੇ ਦੇ ਕਈ ਜਗ੍ਹਾ ਦੇ ਉੱਪਰ ਕੰਢੇ ਟੁੱਟ ਗਏ ਨੇ, ਜਿਹਦੇ ਚੋਂ 500 ਤੋਂ ਲੈ ਕੇ 700 ਏਕੜ ਦੀ ਫਸਲ ਲਗਭਗ ਕੁਰੂਕਸ਼ੇਤਰ ਏਰੀਆ ਦੇ ਵਿਚਕਾਰ ਤਬਾਹ ਹੋ ਗਈ ਆ।
ਜੀ। ਹੂੰ।
ਕੁਰੂਕਸ਼ੇਤਰ, ਅੰਬਾਲਾ, ਇਹਨਾਂ ਏਰੀਆ 'ਚ ਹਾਲੇ ਪਿੰਡਾਂ ਦੇ ਵਿੱਚ ਪਾਣੀ ਪਹੁੰਚਿਆ, ਤੇ ਇਹ ਪਾਣੀ ਜਦੋਂ ਵੱਧ ਜਾਵੇ ਜਾਂ ਕੰਢੇ ਟੁੱਟੇ, ਕੰਟਰੋਲ ਨਾ ਹੋਏ, ਤਾਂ ਇਹ ਸ਼ਹਿਰਾਂ ਦੇ ਵਿੱਚ ਵੀ ਆ ਕੇ ਮਾਰ ਕਰ ਸਕਦਾ।
ਜੀ।
ਹੁਣ ਅਗਲਾ ਮਸਲਾ ਰਹਿ ਜਾਂਦਾ ਹੈ ਪੰਜਾਬ ਦਾ।
ਹੂੰ।
ਤਾਂ ਪੰਜਾਬ ਦੇ ਵਿੱਚ ਇਹ ਹੈ ਕਿ ਇੱਕ ਟਾਂਗਰੀ ਨਦੀ ਹੈ, ਜਿਹਦਾ ਹਰਿਆਣੇ 'ਚ ਵੀ ਕੋਈ ਅਸਰ ਪੈਂਦਾ ਹੈ ਔਰ ਘੱਗਰ ਦੇ ਨਾਲ ਵੀ ਦਾ ਜੋੜ ਹੈ।
ਹੂੰ। ਜੀ।
ਔਰ ਇਹ ਜਦੋਂ ਵੀ ਆਉਂਦੀ ਹੈ ਘੱਗਰ ਤੇ ਇਹਨਾਂ ਜੋੜ ਰਹਿੰਦਾ, ਤਾਂ ਇਹ ਕਈ ਜਗ੍ਹਾ ਘੱਗਰ ਹਮੇਸ਼ਾ ਮਾਰ ਕਰਦਾ। ਡਿਸਟ੍ਰਿਕਟ ਪਟਿਆਲੇ ਨੂੰ ਸਭ ਤੋਂ ਵੱਡੀ ਮਾਰ ਘੱਗਰ ਤੋਂ ਪੈਂਦੀ ਹੈ।
ਹੂੰ।
ਔਰ ਕੱਲ੍ਹ ਪਰਸੋਂ ਪਟਿਆਲਾ ਦੇ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੇ ਇਹ ਸਾਰੇ ਏਰੀਆ ਦਾ ਦੌਰਾ ਕੀਤਾ ਸੀਗਾ ਔਰ ਕਹਿ ਰਹੇ ਸੀ ਕਿ ਸਾਡੇ ਬੰਦੇ ਹੁਣ ਸਫਾਈ ਲਈ ਲੱਗੇ ਹੋਏ ਨੇ ਤੇ ਜਿੱਥੇ ਤੇ ਕੋਈ ਦਿੱਕਤ ਆਏਗੀ ਅਸੀਂ ਦੇਖਾਂਗੇ। ਪਰ ਕਹਿਣ ਦੀ ਗੱਲ ਇਹ ਹੈ ਵੀ ਆਪਾਂ ਹੁਣ ਸਫਾਈ ਲਈ ਲੱਗੇ ਨੇ ਤੇ ਪਹਿਲਾਂ ਕਿਉਂ ਸੁੱਤੇ ਸੀ ਆਪਾਂ?
ਹੂੰ।
ਹਰ ਵਾਰ ਇਹ ਉਦੋਂ ਹੀ ਹੁੰਦਾ ਹੈ ਔਰ ਇਸ ਵਾਰ ਤਾਂ ਬਰਸਾਤਾਂ ਦੇ ਆਸਾਰ ਵੀ ਜ਼ਿਆਦਾ ਸੀ, ਪਹਿਲਾਂ ਹੀ ਭਵਿੱਖਬਾਣੀ ਹੋ ਚੁੱਕੀ ਸੀ, ਤਾਂ ਆਪਾਂ ਨੂੰ ਪਹਿਲਾਂ ਧਿਆਨ ਦੇਣਾ ਚਾਹੀਦਾ ਸੀਗਾ।
ਹੂੰ।
ਹੁਣ ਜਦੋਂ ਪਿੱਛੋਂ ਪਾਣੀ ਛੱਡਿਆ ਜਾਏਗਾ ਡੈਮਾਂ ਤੋਂ ਤਾਂ ਇਹਦਾ ਮਾਰ ਕੀ ਹੈ? ਤੁਸੀਂ ਦੇਖੋਗੇ ਅੱਗੇ ਵੀ ਕਈ ਵਾਰ ਹੋਇਆ ਕਿ ਪਟਿਆਲੇ ਦੀ ਵੱਡੀ ਨਦੀ ਵੀ ਫਲੋ ਵੱਧ ਜਾਂਦਾ ਹੈ।
ਹੂੰ।
ਇਹਦਾ ਹੁਣ ਸਭ ਤੋਂ ਪਹਿਲਾਂ ਜਦੋਂ ਉੱਥੋਂ ਪਾਣੀ ਚੱਲੇਗਾ ਤੇ ਸਭ ਤੋਂ ਪਹਿਲਾਂ ਹਿਮਾਚਲ ਦੇ ਨਾਲ ਜਿਹੜਾ ਪੈਂਦਾ, ਉਹ ਪੈਂਦਾ ਹੁਸ਼ਿਆਰਪੁਰ ਨੰਬਰ 1 ਡੈਮ ਤੇ, ਨੰਬਰ 1 ਤੇ।
ਹੂੰ।
ਸਭ ਤੋਂ ਪਹਿਲਾਂ ਭੰਗੀ ਚੋਅ ਉੱਥੋਂ ਲੰਘਦੀ ਹੈ ਔਰ ਸਭ ਤੋਂ ਪਹਿਲਾਂ ਹੁਸ਼ਿਆਰਪੁਰ ਨੂੰ ਮਾਰ ਪੈਂਦੀ ਹੈ। ਉਧਰੋਂ ਰਾਵੀ ਵੱਧਦਾ ਹੈ, ਗੁਰਦਾਸਪੁਰ ਨੂੰ ਮਾਰ ਪੈਂਦੀ ਹੈ, ਉੱਥੋਂ ਅਨੰਦਪੁਰ ਸਾਹਿਬ ਰੋਪੜ ਨੂੰ ਮਾਰ ਪੈਂਦੀ ਹੈ ਔਰ ਇਹ ਸਾਰੇ ਜਿਹੜੇ ਕਰਕੇ ਇਹਨਾਂ ਏਰੀਆ ਨੂੰ ਮਾਰ ਪਏਗੀ ਪਏਗੀ, ਲੁਧਿਆਣੇ ਨੂੰ ਮਾਰ ਪਏਗੀ, ਫਤਿਹਗੜ੍ਹ ਸਾਹਿਬ ਨੂੰ, ਗੁਰਦਾਸਪੁਰ, ਇਹ ਸਾਰੇ ਏਰੀਆ ਨੂੰ ਮਾਰ ਪਏਗੀ ਪਏਗੀ, ਕਿਉਂਕਿ ਜਿਹੜਾ ਹੁਣ ਭਾਖੜਾ ਡੈਮ ਦਾ ਪੱਧਰ ਹੈ ਉਹ 1586.95, 95, ਯਾਨੀ ਕਿ ਉਹਦਾ ਇਹਦਾ ਪੱਧਰ ਤੇ ਚੱਲ ਰਿਹਾ ਤੇ ਖਤਰੇ ਦਾ ਨਿਸ਼ਾਨ ਕਿੰਨਾ ਹੈ? 1650, ਯਾਨੀ ਕਿ 80 ਜਾਂ 90 ਦਾ ਫਰਕ ਚੱਲ ਰਿਹਾ ਹੈ। ਇਤਨੇ ਫੁੱਟ ਦੇ ਡੈਮ, ਭਾਖੜਾ ਡੈਮ ਦਾ ਜਿਹੜਾ ਹੈਗਾ ਉਹ ਇੰਨਾ ਫਰਕ ਪੈ ਰਿਹਾ ਤੇ ਇਹਨਾਂ ਨੂੰ ਹੁਣ ਹੌਲੀ ਹੌਲੀ ਪਾਣੀ ਰਿਲੀਜ਼ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਸਾਰੀਆਂ ਨਦੀਆਂ ਦੇ ਵਿਚਕਾਰ, ਨਾਲਿਆਂ ਦੇ ਵਿਚਕਾਰ, ਚੋਆਂ ਦੇ ਵਿਚਕਾਰ, ਡੈਮਾਂ ਦੇ ਅੱਗੇ ਜਿਤਨੇ ਦਰਿਆ ਆ ਰਹੇ ਉਹਨਾਂ 'ਚ ਪਾਣੀ ਆਉਣਾ ਸ਼ੁਰੂ ਹੋ ਗਿਆ। ਔਰ ਹੌਲੀ ਹੌਲੀ 2-4 ਦਿਨਾਂ ਤੱਕ ਜੇ ਪਿੱਛੋਂ ਬਰਸਾਤ ਨਾ ਰੁਕੀ ਜਾਂ ਬਰਸਾਤ ਇਸੇ ਤਰ੍ਹਾਂ ਲਗਾਤਾਰ ਬਣਦੀ ਗਈ ਤਾਂ ਇਹ ਹੋ ਸਕਦਾ ਹੈ ਕਿ ਪੰਜਾਬ, ਹਰਿਆਣਾ, ਹਿਮਾਚਲ ਤਾਂ ਪਹਿਲਾਂ ਹੀ ਆਏ ਪਏ ਨੇ, ਪੰਜਾਬ, ਹਰਿਆਣਾ, ਦਿੱਲੀ, ਇਹ ਸਾਰਿਆਂ ਨੂੰ ਹੜ੍ਹਾਂ ਦੀ ਮਾਰ ਦੇ ਹੇਠ ਪਾਣੀ ਲੈ ਸਕਦਾ ਹੈ।
ਪਰ ਸਵਾਲ ਇਹਦੇ ਵਿਚਕਾਰ ਇਹ ਹੈ ਵੀ ਆਖਰ ਸਰਕਾਰ ਨੇ ਤਿਆਰੀ ਕੀ ਕੀਤੀ ਹੈ? ਬੀਤੇ ਦਿਨੀ ਜੇਕਰ ਪਟਿਆਲਾ ਦੀ ਗੱਲ ਕਰੀਏ ਤਾਂ ਬੀਬਾ ਜੈਇੰਦਰ ਕੌਰ ਦੇ ਵੱਲੋਂ ਵੀ ਇਹ ਸਵਾਲ ਖੜ੍ਹਾ ਕੀਤਾ ਗਿਆ ਸੀ ਕਿ ਬਰਸਾਤਾਂ ਦੇ ਨੇੜੇ ਨੇ ਤੇ ਵੱਡੀ ਨਦੀ ਦੀ ਸਫਾਈ ਜਿਹੜੀ ਆ ਉਹ ਮੁਕੰਮਲ ਨਹੀਂ ਹੋਈ। ਉੱਪਰੋਂ ਨਜ਼ਰ ਆ ਰਿਹਾ ਵੀ ਆਖਰ ਪਾਣੀ ਕਿੰਨਾ ਭਰਿਆ ਹੋਇਆ ਤੇ ਵਿਚਕਾਰ ਕੂੜਾ ਕਬਾੜ ਵੀ ਪਿਆ ਹੋਇਆ। ਉਸ ਨੂੰ ਕਿਵੇਂ ਵੇਖਦੇ ਹੋ ਕਿ ਆਖਰ ਸਰਕਾਰ ਹਰ ਵਾਰੀ ਕਿਉਂ ਦੇਰੀ ਕਰ ਦਿੰਦੀ ਹੈ ਇਸ ਕੰਮ ਦੇ ਵਿੱਚ?
ਦੇਖੋ, ਮੈਂ ਤੁਹਾਨੂੰ ਇੱਕ ਦੱਸਾਂ, ਇੱਕ ਪੰਜਾਬੀ ਦੀ ਕਹਾਵਤ ਹੈ, ਜਦੋਂ ਜੰਝ ਬੂਹੇ ਢੁੱਕ ਜਾਂਦੀ ਹੈ ਨਾ ਤਾਂ ਕਹਿੰਦੇ ਬੂਹੇ ਆਈ ਜੰਝ ਤੇ ਵਿੰਨੋ ਕੁੜੀ ਦੇ ਕੰਨ। ਹੁਣ ਤਾਂ ਉਹ ਗੱਲ ਹੈ, ਚਾਹੇ ਡਿਪਟੀ ਕਮਿਸ਼ਨਰ ਸਾਹਿਬ ਹੋਣ ਕਿਸੇ ਵੀ ਜ਼ਿਲ੍ਹੇ ਦੇ, ਉਹ ਆ ਕੇ ਏਰਾ ਗੇੜਾ ਕੱਟਣਾ ਉਹਨਾਂ ਦਾ ਜ਼ਰੂਰੀ ਬਣ ਜਾਂਦਾ ਹੈ ਤੇ ਚਾਰ ਆਪਣੇ ਪੰਜਾਬ ਦੇ ਜਿੰਨੇ PWD ਦੇ, ਮੈਂ ਨਹਿਰੀ ਵਿਭਾਗ ਦੇ ਬੰਦੇ, ਹੋਰ ਸਾਰਿਆਂ ਨੂੰ, ਇਰੀਗੇਸ਼ਨ ਡਿਪਾਰਟਮੈਂਟ ਦੇ ਸਾਰਿਆਂ ਨੂੰ ਛੁੱਟੀਆਂ ਕੈਂਸਲ ਕਰਕੇ ਹੜ੍ਹ ਕੰਟਰੋਲ ਰੂਮ ਬਣਾ ਦਿੱਤਾ ਜਾਂਦਾ ਹੈ। ਇਹ ਹਰ ਵਾਰ ਦੀ ਗੱਲ ਹੈ, ਪਰ ਜੇ ਪਾਣੀ ਨੇ ਆਉਣਾ ਹੈ ਤਾਂ ਉਸਨੇ ਮਾਰ ਨੂੰ ਰੋਕ ਨਹੀਂ ਸਕਣਾ, ਨਾ ਕੰਟਰੋਲ ਰੂਮ ਵਾਲਿਆਂ ਨੇ ਰੋਕ ਸਕਣਾ ਹੈ, ਨਾ ਹੜ੍ਹ ਵਾਲਿਆਂ ਨੇ ਰੋਕ ਸਕਣਾ ਹੈ। ਕੋਈ ਤਰੀਕਾ ਨਹੀਂ ਹੁੰਦਾ ਪਾਣੀ ਰੋਕਣਾ, ਕਿਉਂਕਿ ਇਹਦਾ ਪਾਣੀ ਦਾ ਫਲੋ ਹੀ ਇਤਨਾ ਹੁੰਦਾ ਹੈ, ਉਹਨੂੰ ਰੋਕ ਹੀ ਨਹੀਂ ਸਕਦੇ ਕੋਈ। ਇਹ ਕੁਦਰਤੀ ਹੈ। ਬਾਕੀ ਸਫਾਈ ਜਿੰਨੀ ਮਰਜ਼ੀ ਚਾਹੀਦੀ ਸੀ ਇਹਨਾਂ ਨੂੰ।